ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਆਪਣੀ ਵੀਡੀਓ ਦਾ ਜਿਹੜਾ ਵਿਸ਼ਾ ਹੈਗਾ, ਉਹ FRS ਹੈਗੀ ਆ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਜਿੰਨੇ ਵੀ ਬੈਨੀਫਿਸ਼ਰੀ ਜਿਹੜੇ ਆ ਉਹ ਰਜਿਸਟਰਡ ਕੀਤੇ ਆ ਪੋਸ਼ਨ ਟਰੈਕਰ ਤੇ, ਉਹਨਾਂ ਸਾਰਿਆਂ ਦੀ FRS ਜਿਹੜੀ ਉਹ ਜ਼ਰੂਰੀ ਕਰ ਦਿੱਤੀ ਗਈ ਆ। ਉਹਦੇ ਵਿੱਚ KYC ਤੇ ਫੋਟੋ ਕੈਪਚਰਿੰਗ ਦੋ ਚੀਜ਼ਾਂ ਆਉਂਦੀਆਂ, ਸਾਰਿਆਂ ਨੂੰ ਆਪਾਂ ਨੂੰ ਪਤਾ ਹਨਾ। ਤੇ ਹੁਣ ਤੱਕ ਜਿਹੜਾ ਆਪਾਂ 3 ਸਾਲ ਤੱਕ ਜਿਹੜੇ ਬੱਚੇ ਆ, ਪ੍ਰੈਗਨੈਂਟ ਲੇਡੀਜ਼, ਲੈਕਟੇਟਿੰਗ ਮਦਰ, 0 ਤੋਂ 6 ਮਹੀਨੇ ਦੇ ਬੱਚੇ ਤੇ 6 ਤੋਂ 3 ਸਾਲ ਦੇ ਬੱਚੇ, ਇੱਥੇ ਤੱਕ ਆਪਾਂ ਕੰਮ ਕੀਤਾ ਸੀ, ਠੀਕ ਹੈ ਜੀ। ਜਿਹੜੀ ਆਪਣੀ ਰਿਪੋਰਟ ਆਉਂਦੀ ਸੀਗੀ, ਉਹ ਇਸੇ ਦੇ ਜਿਹੜਾ ਆ ਬੇਸ ਤੇ ਆਉਂਦੀ ਸੀਗੀ। ਇਹਨਾਂ ਨੂੰ ਕਾਊਂਟ ਕਰਕੇ ਜਿਹੜਾ ਆ ਆਪਣੀ ਜਿਹੜੀ ਰਿਪੋਰਟ ਆਉਂਦੀ ਸੀ ਵੀ ਕਿੰਨੇ ਆਪਣੇ ਬੱਚੇ ਜਿਹੜੇ ਆ ਉਹ ਕੰਪਲੀਟ ਹੋ ਚੁੱਕੀ ਹੈ FRS ਤੇ ਕਿੰਨੇ ਰਹਿੰਦੇ ਆ, ਠੀਕ ਹੈ। ਤੇ ਹੁਣ ਜਿਹੜਾ ਕਾਫੀ ਵਰਕਰਸ ਦੇ ਫੋਨ ਆ ਰਹੇ ਸੀਗੇ ਕਿ ਆਪਣੀ ਜਿਹੜੀ ਰਿਪੋਰਟ ਆ ਉਹਦੇ ਵਿੱਚ ਕਾਫੀ ਫਰਕ ਆ ਰਿਹਾ ਹੈਗਾ। ਉਹ ਫਰਕ ਕੀ ਆ? ਉਹਦੇ ਵਿੱਚ ਜਿਹੜੇ 3 ਤੋਂ 6 ਸਾਲ ਦੇ ਬੱਚੇ ਆ ਤੁਹਾਡੇ, ਉਹ ਵੀ ਐਡ ਕਰ ਦਿੱਤੇ ਗਏ ਆ। ਜਿਵੇਂ ਕਿ ਮੇਰੇ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ, 3 ਤੋਂ 6 ਸਾਲ ਦੇ 20 ਬੱਚੇ ਮੇਰੇ ਕੋਲੇ ਰਜਿਸਟਰਡ ਆ, ਠੀਕ ਹੈ। ਜਿਹਦੇ ਵਿੱਚੋਂ ਜਿਹੜਾ ਆ ਕੁਝ ਬੱਚੇ ਜਿਹੜੇ ਹੈਗੇ ਆ ਪ੍ਰੀ ਪ੍ਰਾਇਮਰੀ 'ਚ ਜਾਂਦੇ ਆ, ਪ੍ਰਾਇਮਰੀ 'ਚ ਜਾਂਦੇ ਆ ਤੇ ਮਾਡਲ ਸਕੂਲ 'ਚ ਜਾਂਦੇ ਆ। ਤਾਂ ਇੱਥੇ ਵੀ ਦੇਖਣਾ ਕੀ ਆ, ਆਪਾਂ ਜਿਹੜੇ ਇਹ ਸਾਰੇ ਬੱਚੇ ਆ, ਇਹਨਾਂ ਸਾਰਿਆਂ ਦੀ FRS ਕਰਨੀ ਆ, ਠੀਕ ਹੈ। ਹੁਣ ਕੁਝ ਵਰਕਰ ਕਹਿਣਗੇ ਕਿ ਜਿਹੜੇ ਮਾਡਲ 'ਚ ਜਾਂਦੇ ਆ ਜਾਂ ਪ੍ਰਾਇਮਰੀ 'ਚ ਜਾਂਦੇ ਆ, ਉਹ ਬੱਚੇ ਵੱਡੇ ਆ, ਉਹਨਾਂ ਦੀ FRS ਜਿਹੜੀ ਆਪਾਂ ਨਹੀਂ ਕਰਨੀ, ਹੈ ਨਾ। ਪਰ ਆਪਾਂ ਜਿਹੜਾ ਵੀ ਬੈਨੀਫਿਸ਼ਰੀ ਜਦੋਂ ਪੋਸ਼ਨ ਟਰੈਕਰ ਦੇ ਉੱਤੇ ਆਨਲਾਈਨ ਕਰ ਲਿਆ, ਤਾਂ ਉਹਦੀ ਆਪਾਂ FRS ਕਰਕੇ ਹੀ ਦੇਣੀ ਹੈ, ਠੀਕ ਹੈ। ਕਿਉਂਕਿ ਜਿਹੜਾ ਪਹਿਲਾਂ ਹੁੰਦਾ ਸੀਗਾ, ਪਹਿਲਾਂ ਆਪਾਂ ਸਕੂਲ ਗੋਇੰਗ ਕਰਦੇ ਸੀਗੇ ਤਾਂ ਉਹ ਬੱਚੇ ਨੂੰ THR ਬੰਦ ਹੋ ਜਾਂਦਾ ਸੀਗਾ, ਠੀਕ ਹੈ। ਸਾਰਿਆਂ ਨੂੰ ਪਤਾ ਵੀ ਉਹਦੀ THR ਦੀ ਆਪਸ਼ਨ ਆਪਣੇ ਆਪ ਜਿਹੜੀ ਆਟੋਮੈਟਿਕਲੀ ਆਫ ਹੋ ਜਾਂਦੀ ਸੀ ਵੀ ਆਪਾਂ ਉਹਨੂੰ ਖਾਣਾ ਨਹੀਂ ਦੇ ਸਕਦੇ। ਪਰ ਆਪਾਂ ਜਿਹੜਾ 6 ਸਾਲ ਤੱਕ ਸੇਵਾਵਾਂ ਦੇ ਰਹੇ ਸੀ, ਆਪਾਂ ਉਹਨਾਂ ਨੂੰ ਜਿਹੜਾ ਰਜਿਸਟਰ ਦੇ ਉੱਤੇ ਰਿਟਨ ਦੇ ਵਿੱਚ ਖਾਣਾ ਦੇ ਰਹੇ ਸੀਗੇ, ਠੀਕ ਹੈ। ਤੇ ਬਟ ਪੋਸ਼ਨ ਟਰੈਕਰ ਤੇ ਖਾਣਾ ਜਿਹੜਾ ਆਪਾਂ THR ਨਹੀਂ ਕਰ ਰਹੇ ਸੀ, ਜਿਹੜੇ ਬੱਚੇ ਮਾਡਲ 'ਚ ਜਾਂਦੇ ਜਾਂ ਪ੍ਰਾਇਮਰੀ 'ਚ ਜਾਂਦੇ ਆ, ਠੀਕ ਹੈ। ਬਟ ਹੁਣ ਕੀ ਆ, ਹੁਣ ਜਿਹੜੀ ਉਹ ਆਪਸ਼ਨ ਆ ਉਹ ਖੁੱਲ ਚੁੱਕੀ ਆ। ਮਤਲਬ ਜੇਕਰ ਬੱਚਾ ਸਕੂਲ ਗੋਇੰਗ ਵੀ ਹੈਗਾ ਤਾਂ ਉਹਨੂੰ ਆਪਾਂ ਖਾਣਾ ਦੇ ਸਕਦੇ ਹਾਂ, ਠੀਕ ਹੈ। ਇੱਥੇ ਮੈਂ ਤੁਹਾਨੂੰ ਇੱਕ ਬੱਚੇ ਦੀ ਜਿਹੜੀ ਆ ਉਦਾਹਰਨ ਦਿੰਦੀ ਹਾਂ। ਜਿਵੇਂ ਆ ਬੱਚਾ ਵਿਪਨਜੋਤ ਆ, ਤਾਂ ਤੁਸੀਂ ਵੇਖੋਗੇ ਇਹ ਬੱਚੇ ਦੀ THR ਦੀ ਆਪਸ਼ਨ, ਇਹ ਬੱਚਾ ਜਿਹੜਾ ਮੈਂ ਤੁਹਾਨੂੰ ਦਿਖਾਉਣੀ ਆ, ਇਹ ਸਕੂਲ ਜਾਂਦਾ, ਦੇਖੋ, ਠੀਕ ਹੈ, ਸਕੂਲ ਜਾਂਦਾ, ਬਟ ਇਹਦੀ ਆਪਸ਼ਨ ਜਿਹੜੀ ਆ THR ਤੇ HCM ਦੀ ਆਪਸ਼ਨ ਜਿਹੜੀ ਹੈਗੀ ਆ, ਵੇਖੋ ਓਪਨ ਆ, ਯੈਸ ਆ, ਠੀਕ ਹੈ। ਇਹਦਾ ਮਤਲਬ ਕੀ ਹੈ ਕਿ ਇਹ ਬੱਚੇ ਨੂੰ ਆਪਾਂ ਖਾਣਾ ਦੇ ਸਕਦੇ ਹਾਂ। ਮਤਲਬ ਭਾਵੇਂ ਬੱਚਾ ਸਕੂਲ ਵੀ ਜਾ ਰਿਹਾ, ਪਰ ਉਹਨੂੰ ਆਪਾਂ ਖਾਣਾ ਦੇ ਸਕਦੇ ਹਾਂ, ਠੀਕ ਹੈ। ਤਾਂ ਇੱਥੋਂ ਕੀ ਸਿੱਧ ਹੁੰਦਾ ਕਿ ਆਪਾਂ ਸਾਰੇ ਹੀ ਬੱਚੇ ਜਿਹੜੇ ਜਿੰਨੇ ਬੈਨੀਫਿਸ਼ਰੀ ਆ, ਉਹਨਾਂ ਸਾਰਿਆਂ ਦੀ FRS ਕਰਨੀ ਆ, ਠੀਕ ਹੈ। 3 ਤੋਂ 6 ਸਾਲ ਵਾਲੇ ਵਿੱਚ ਵੀ ਆਪਾਂ ਮਦਰ ਦੀ FRS ਹੀ ਕਰਨੀ ਆ, ਮਦਰ ਦਾ ਹੀ ਆਧਾਰ ਕਾਰਡ ਭਰ ਕੇ ਮਦਰ ਦੀ KYC ਕਰਨੀ ਆ। ਇਨ ਕੇਸ ਜੇ ਮੰਨ ਲਓ ਕੋਈ ਬੈਨੀਫਿਸ਼ਰੀ ਹੈਗਾ ਤੁਹਾਡਾ ਬੱਚਾ, ਉਹਦੇ ਮਦਰ ਫਾਦਰ ਨਹੀਂ ਹੈਗੇ, ਠੀਕ ਹੈ, ਤਾਂ ਉਹਦੇ ਗਾਰਡੀਅਨ ਦੇ ਵਿੱਚ ਆਪਾਂ KYC ਕਰ ਦੇਣੀ, ਠੀਕ ਹੈ। ਜਿਹਦੀ KYC ਕਰਨੀ ਆ, ਉਸੇ ਦੀ ਹੀ ਫੋਟੋ ਕਰਨੀ ਹੈ, ਠੀਕ ਹੈ ਜੀ। ਤੇ ਦੂਸਰੇ ਨੰਬਰ ਤੇ ਜਿੱਥੇ ਤੁਸੀਂ THR ਕਰਦੇ ਹੋ, ਮੰਨ ਲਓ ਡੇਲੀ ਟਰੈਕਿੰਗ 'ਚ, ਡੇਲੀ ਟਰੈਕਿੰਗ ਦੇ ਵਿੱਚ ਤੁਸੀਂ FRS ਜਾਂ KYC ਨਹੀਂ ਕਰਨੀ। ਹਮੇਸ਼ਾ ਮੈਂ ਕਹਿੰਦੀ ਹੁੰਦੀ ਆ ਵੀ ਤੁਸੀਂ KYC ਜਿਹੜੀ ਕਿੱਥੇ ਕਰਨੀ ਆ? ਜਿੱਥੇ ਬੈਨੀਫਿਸ਼ਰੀ ਲਿਸਟ ਤੁਹਾਨੂੰ ਸ਼ੋਅ ਹੋ ਰਹੀ ਹੈ, ਜਿੱਥੇ ਐਵੇਂ ਤੁਹਾਨੂੰ ਕੱਲੇ ਕੱਲੇ ਬੱਚੇ ਦਾ ਡਾਟਾ ਸ਼ੋਅ ਹੋ ਰਿਹਾ, ਠੀਕ ਹੈ, ਇੱਥੇ ਤੁਸੀਂ FRS ਕਰਨੀ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਥੇ ਮੇਰੇ ਤਕਰੀਬਨ ਹੋਏ ਵੇ FRS। ਹਾਂਜੀ, ਇਸ ਬੱਚੇ ਦੀ FRS ਰਹਿੰਦੀ ਹੈ, ਤਾਂ ਇੱਥੇ ਜਿਹੜਾ ਆਪਸ਼ਨ ਆ ਉਹ ਐਵੇਂ ਆ ਰਿਹਾ, ਠੀਕ ਹੈ। ਤੇ ਜਿਹੜੇ ਬੱਚੇ ਦੀ FRS ਹੋ ਚੁੱਕੀ ਹੈ, ਮੈਂ ਉਹ ਵੀ ਸ਼ੋਅ ਕਰਦੀ ਹਾਂ ਤੁਹਾਨੂੰ। ਇਹ ਐਜ਼ it is ਜਿਵੇਂ ਤੁਹਾਡਾ ਉੱਥੇ ਸ਼ੋਅ ਹੁੰਦਾਗਾ 6 ਮਹੀਨੇ ਤੋਂ 3 ਸਾਲ ਵਾਲੇ ਬੱਚਿਆਂ 'ਚ, ਉਵੇਂ ਹੀ ਇਹਦੇ ਵਿੱਚ ਵੀ ਸ਼ੋਅ ਹੋਣ ਲੱਗ ਜੂਗਾ, ਠੀਕ ਹੈ। ਸੋ ਕਾਫੀ ਜਿਹੜੀਆਂ ਵਰਕਰਸ ਦੀ ਕਨਫਿਊਜ਼ਨ ਸੀਗੀ ਕਿ ਸਾਡੀ ਗਿਣਤੀ ਜਿਹੜੀ ਉਹ ਨਹੀਂ ਰਲ ਰਹੀ, ਜੋ ਵੀ ਰਿਪੋਰਟ ਦੇ ਵਿੱਚ ਆ ਰਿਹਾ ਹੈਗਾ। ਅਸੀਂ ਆਪਣੇ ਵੱਲੋਂ 100% ਕੰਮ ਕਰ ਚੁੱਕੇ ਹਾਂ, ਬਟ ਹਜੇ ਵੀ ਸਾਡੀ ਜਿਹੜੀ ਰਿਪੋਰਟ ਆ ਉਹ ਪੈਂਡਿੰਗ ਸ਼ੋਅ ਹੋ ਰਹੀ ਹੈ। ਤਾਂ ਪੈਂਡਿੰਗ ਸ਼ੋਅ ਹੋਣ ਦਾ ਕਾਰਨ ਕੀ ਹੈ? ਤੁਸੀਂ 3 ਤੋਂ 6 ਸਾਲ ਵਾਲੇ ਬੱਚੇ ਜਿਹੜੇ ਆ ਉਹ FRS ਨਹੀਂ ਕੀਤੀ। ਤਾਂ ਤੁਸੀਂ ਹੁਣ ਕੀ ਕਰਨਾ ਹੈ? 3 ਤੋਂ 6 ਸਾਲ ਵਾਲੇ ਬੱਚਿਆਂ ਦੀ ਵੀ FRS ਜਿਹੜੀ ਆ ਉਹ ਸਟਾਰਟ ਕਰ ਦੇਣੀ ਹੈ, ਤਾਂ ਤੁਹਾਡੇ ਜਿਹੜੇ ਘਟਣੇ ਸ਼ੁਰੂ ਹੋ ਜਾਣਗੇ, ਗਿਣਤੀ ਜਿਹੜੀ ਆ ਉਹ ਇਕੁਅਲ ਹੋਣੀ ਸ਼ੁਰੂ ਹੋ ਜੂਗੀ, ਠੀਕ ਹੈ ਜੀ। ਤੇ ਜੇਕਰ ਹਜੇ ਵੀ ਕਿਸੇ ਨੂੰ ਕੋਈ ਕਨਫਿਊਜ਼ਨ ਹੈਗੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਕਿ ਜਿਹੜਾ ਤੁਹਾਨੂੰ FRS ਦੇ ਵਿੱਚ ਪ੍ਰੋਬਲਮ ਆ ਰਹੀ ਹੈ ਜਾਂ ਫਿਰ ਜਿਹੜਾ 3 ਤੋਂ 6 ਸਾਲ ਵਾਲੇ ਬੱਚਿਆਂ ਦੀ ਜਿਹੜੀ KYC ਨਹੀਂ ਹੋ ਰਹੀ ਤਾਂ, ਠੀਕ ਹੈ। ਇਹਦੇ ਵਿੱਚ ਤੁਹਾਨੂੰ, ਕਿਉਂਕਿ ਇਹ ਸੈਲਫ ਰਜਿਸਟਰਡ ਬੱਚੇ ਆ, ਤਾਂ ਸੈਲਫ ਰਜਿਸਟਰਡ ਬੱਚੇ ਜਿਨ੍ਹਾਂ ਦਾ ਆਧਾਰ ਕਾਰਡ ਆਪਣਾ ਲੱਗਿਆ ਹੁੰਦਾ, ਤਾਂ ਉਹਦੇ ਵਿੱਚ ਆਪਾਂ ਨੂੰ ਤਿੰਨ ਆਪਸ਼ਨ ਖੁੱਲਦੀਆਂ ਹੁੰਦੀਆਂ। ਤਿੰਨਾਂ ਆਪਸ਼ਨਸ ਦੇ ਵਿੱਚੋਂ ਤੁਸੀਂ ਮਦਰ ਦੀ ਆਪਸ਼ਨ ਕਲਿੱਕ ਕਰਨੀ ਹੈ। ਇਨ ਕੇਸ ਮਦਰ ਨਹੀਂ ਹੈਗੀ ਤਾਂ ਫਾਦਰ ਦੀ, ਜੇ ਮਦਰ ਫਾਦਰ ਦੋਨੇ ਹੀ ਹੈ ਨਹੀਂ ਤਾਂ ਤੁਸੀਂ ਗਾਰਡੀਅਨ ਦੀ ਜਿਹੜੀ ਆਪਸ਼ਨ ਆ ਉਹ ਕਲਿੱਕ ਕਰ ਲੈਣੀ ਹੈ, ਠੀਕ ਹੈ ਜੀ। ਜਿਹਦਾ ਤੁਸੀਂ ਆਧਾਰ ਕਾਰਡ ਫਿਲ ਕਰੋਗੇ, ਜਿਹੜਾ ਬੈਨੀਫਿਸ਼ਰੀ ਤੁਹਾਨੂੰ ਸਫੀਸ਼ੀਐਂਟ ਲੱਗਦਾ, ਉਹਦਾ ਆਧਾਰ ਕਾਰਡ ਤੁਸੀਂ ਜਿਹੜਾ ਫਿਲ ਕਰੋਗੇ ਤਾਂ ਉਸੇ ਦਾ ਹੀ ਅੱਗੇ ਤੁਸੀਂ KYC ਕਰਨੀ ਹੈ। ਉਸੇ ਦੇ ਜਿਹੜਾ ਆ ਆਧਾਰ ਕਾਰਡ ਦੀ KYC ਹੋਊਗੀ, ਉਸੇ ਦੀ ਹੀ ਫੋਟੋ ਹੋਊਗੀ, ਠੀਕ ਹੈ ਜੀ। ਤੇ ਇਹ ਸੀ ਮੇਰੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਬਾਕੀ ਵਰਕਰਸ ਤੱਕ ਵੀ ਸ਼ੇਅਰ ਕਰ ਦਿਓ। ਇਸ ਤੋਂ ਬਾਅਦ ਜਿਹੜੀ ਵੀਡੀਓਜ਼ ਆਉਣਗੀਆਂ, ਉਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿ ਜੇਕਰ ਬੈਨੀਫਿਸ਼ਰੀ ਜਿਹੜਾ ਉਹ ਅਵੇਲੇਬਲ ਨਹੀਂ ਹੈਗਾ, ਮੰਨ ਲਓ ਲੈਕਟੇਟਿੰਗ ਮਦਰ ਆ, ਦੁੱਧ ਪਿਲਾਊ ਮਾਂ ਜਿਹੜੀ ਹੈਗੀ ਆ, ਉਹ ਕਈ ਵਾਰੀ ਪੇਕੇ ਚਲੇ ਜਾਂਦੇ ਆ ਜਾਂ ਫਿਰ ਜਿਹੜਾ ਆ ਹਸਪੀਟਲ ਹੀ ਉਹਨਾਂ ਨੂੰ ਕਾਫੀ ਦਿਨ ਲੱਗ ਜਾਂਦੇ ਆ, ਤਾਂ ਆਪਾਂ ਉਹਨਾਂ ਦੀ FRS ਕਿਵੇਂ ਕਰਨੀ ਆ, ਠੀਕ ਹੈ, ਉਹ ਮੈਂ ਤੁਹਾਨੂੰ ਦੱਸੂੰਗੀ ਵੀ ਤੁਸੀਂ FRS ਜਿਹੜੀ ਆ ਉਹ ਕਿਵੇਂ ਕਰ ਸਕਦੇ ਹੋ। ਦੂਸਰੇ ਨੰਬਰ ਤੇ ਜਿਹੜਾ ਆ ਤੁਸੀਂ ਮੰਨ ਲਓ ਕਿ ਕੋਈ ਕੇਸ ਜਿਹੜਾ ਆ ਉਹ ਹਸਪੀਟਲ ਦੇ ਵਿੱਚ ਹੋਇਆ, ਤਾਂ ਉਹਦੀ ਵੀ ਤੁਸੀਂ KYC ਜਿਹੜੀ, ਸੌਰੀ, FRS ਜਿਹੜੀ ਆ ਉਹ ਕਿਵੇਂ ਕਰ ਸਕਦੇ ਹੋ, ਇਹ ਮੈਂ ਆਉਣ ਵਾਲੀ ਵੀਡੀਓ ਦੇ ਵਿੱਚ ਦੱਸੂੰਗੀ, ਠੀਕ ਹੈ। ਅੱਜ ਦੀ ਜਾਣਕਾਰੀ ਜਿਹੜੀ ਸੀਗੀ ਉਹ 3 ਤੋਂ 6 ਸਾਲ ਵਾਲੇ ਬੱਚਿਆਂ ਦੀ KYC FRS ਦੇ ਨਾਲ ਸੰਬੰਧਿਤ ਸੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਬਾਕੀ ਵਰਕਰਸ ਤੱਕ ਵੀ ਸ਼ੇਅਰ ਕਰ ਦਿਓ ਤਾਂ ਕਿ ਉਹ ਆਪਣੀਆਂ ਰਿਪੋਰਟਸ ਜਿਹੜੀਆਂ ਉਹ ਸਹੀ ਕਰ ਸਕਣ। ਧੰਨਵਾਦ।